ਇਨਕਲਾਬ ਬੋਲੇ ਸੋਨਿਆਲ ਢੜਬਾ ਬਾਬਾ ਬੈਰਸੀਆਂ ਦੀ ਧਰਤੀ ਆ ਥੱਲੇ ਕਰੋ ਜੀ ਹਾਂ ਹਾਂ ਆ ਜਿਹੜੇ ਬੈਨਰ ਨੇ ਨਾ ਗਰੇ ਥੱਲੇ ਕਰ ਲੋ ਉਹ ਪਿੱਛੇ ਬਾਬਾ ਬੈਰਸੀਆਂ ਦੀ ਧਰਤੀ ਢੜਬਾ ਮਸ਼ਹੂਰ ਕਬੱਡੀ ਖਿਡਾਰੀਆਂ ਦੀ ਧਰਤੀ ਢੜਬਾ ਲਖਾਰੀਆਂ ਦੀ ਧਰਤੀ ਦਿੜਬਾ ਕ੍ਰਾਂਤੀਕਾਰੀਆਂ ਦੀ ਧਰਤੀ ਦਿੜਬਾ ਅੱਜ ਵੀਰੋ ਤੁਸੀਂ ਇੰਨੀ ਭਾਰੀ ਘੰਟੀ ਚ ਇਕੱਠੇ ਹੋਏ ਹੋ ਇੰਨੀ ਗਰਮੀ ਦੇ ਵਿੱਚ ਇਹ ਸਾਡੇ ਲਈ ਬਹੁਤ ਖੁਸ਼ਕਿਸਮਤੀ ਦੀ ਗੱਲ ਹੈ ਜਦੋਂ ਦੂਜੀਆਂ ਪਾਰਟੀਆਂ ਨੂੰ ਦਿਹਾੜੀ ਤੇ ਵੀ ਨਹੀਂ ਲੋਕ ਮਿਲਦੇ ਤੇ ਤੁਹਾਡੇ ਤੋਂ ਦਿਹਾੜੀ ਵੀ ਨਹੀਂ ਲੈਣੀ ਅਸੀਂ ਤੇ ਸਾਡੇ ਸਾਡੇ ਵਾਲੇ ਪਾਸੇ ਤੁਸੀਂ ਆਪ ਆਉਨੇ ਹੋ ਆ ਦੇਖੋ ਜਿੱਦਰ ਨੂੰ ਮਰਜ਼ੀ ਨੀਗਾ ਮਾਰ ਲਓ ਇਹ ਪਿਆਰ ਹੈ ਔਰ ਇਹ ਇੱਜ਼ਤ ਇਹ ਪਿਆਰ ਕਮਾਉਣ ਵਾਸਤੇ ਕਈ ਸਾਲ ਲੱਗ ਜਾਂਦੇ ਵੀਰੋ ਸੋਹ ਪਿਆਰ ਤੁਸੀਂ ਮੈਨੂੰ ਦਿੱਤਾ ਹੈ ਮੈਂ ਆਪਣੇ ਆਪ ਨੂੰ ਭਗਾਂ ਵਾਲਾ ਸਮਝਦਾ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ ਜਿਵੇਂ ਹਰੇਕ ਸਾਹ ਤੋਂ ਬਾਅਦ ਵੀ ਤੁਹਾਡਾ ਧੰਨਵਾਦ ਕਰਨ ਲੱਗ ਜਾ ਤਾਂ ਵੀ ਕਈ ਜਨਮ ਲੱਗਣਗੇ ਤੁਹਾਡੇ ਪਿਆਰ ਦਾ ਕਰਜ਼ਾ ਲਾਉਣ ਵਾਸਤੇ ਜਿੰਨਾ ਤੁਸੀਂ ਦੇ ਰਹੇ ਹੋ ਦੂਜੇ ਪਾਸੇ ਉਧੇ ਪਾਸੇ ਪਤੀਲੇ ਖਾਲੀ ਖੜਕੀ ਜਾਂਦੇ ਆ ਸਾਰਿਆਂ ਦੇ ਉਹ ਸੁਖਵੀਰ ਬਾਦਲ ਨੇ ਜੀਪ ਦੇ ਉੱਤੇ ਛੱਤ ਜੀ ਲਵਾ ਰੱਖੀ ਐ ਤੁੱਕ ਲੱਗਦੀ ਐ ਕੰਦਾ ਤੇ ਲੋਕ ਕੋਈ ਹੁੰਦੇ ਨਹੀਂ ਬਾਜ਼ਾਰ ਵਜ ਦੀ ਬੰਦ ਦੁਕਾਨਾਂ ਨੂੰ ਐ ਐ ਕਰਦਾ ਜਾਂਦਾ ਮੈਂ ਕਿਹਾ ਸੁਖਵੀਰ ਸਿਆ ਤੂੰ ਬੰਦ ਦੁਕਾਨਾਂ ਨੂੰ ਐ ਨਹੀਂ ਕਰਦਾ ਤੇਰੀ ਆਪਦੀ ਦੁਕਾਨ ਬੰਦ ਹੋ ਗਈ ਆ ਸੱਚੀ ਸੁਖਵੀਰ ਇਹ ਕਿਥੇ ਆਇਆ ਉਧਰ ਤੋਂ ਆ ਬੇਚੋ ਬੁਲਾ ਤਾ ਤੋ ਉਹ ਆ ਕੇ ਮੈਨੂੰ ਗਾਲਾਂ ਕਢੀ ਜਾਂਦਾ ਇੱਥੇ ਮੈਂ ਤੁਹਾਡਾ ਪੋਤਾ ਤੁਹਾਡਾ ਭਰਾ ਤੁਹਾਨੂੰ ਮੈਂ 90% ਦਾ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ ਬੜੀ ਮੁਸ਼ਕਲ ਨਾਲ ਤਾਂ ਆਪਣੇ ਕੋਲੇ ਸੰਗਰੂਰ ਕੋਲੇ ਰਾਜਪਾਗ ਆਏ ਨੇ ਉਹ ਕਹਿੰਦਾ ਮੈਨੂੰ ਗਾਲਾਂ ਕਢੀ ਜਾਂਦਾ ਕੋਈ ਗੱਲ ਨਹੀਂ ਹੈਗੀ ਉਹਦੇ ਕੋਲੇ ਕੋਈ ਮੁੱਦਾ ਨਹੀਂ 1 ਰੁਪਏ ਦਾ ਇਲਜ਼ਾਮ ਨਹੀਂ ਲਾ ਸਰ ਇਹ ਸਰ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੁਣ ਇਹ ਇਹ ਲੀਡਰਾਂ ਦੇ ਜਵਾਕ ਜੇ ਨਾ ਇਹ ਤਾਂ ਇਹ ਤਾਂ ਭੂਮੀ ਮੰਤਰੀ ਹੈ ਬੈਨਾਂ ਨੂੰ ਇਹ ਹੀ ਦਿੱਕਤ ਆ ਆਮਕਰਨ ਦੇ ਮੁੰਡੇ ਮੰਤਰੀ ਕਿਉਂ ਬਣ ਕੇ ਆਮਕਰਾਂ ਦੇ ਮੁੰਡੇ ਮੁੱਖ ਮੰਤਰੀ ਕਿਉਂ ਬਣ ਕੇ ਇਹ ਤਾਂ assi ਬਣ ਗਏ ਉਹਨੇ ਆ ਪੰਗਾ ਇਹਨਾਂ ਨੂੰ ਬੱਸ ਸੋ ਵੀਰ ਆਪਣਾ ਜਿਹੜਾ ਆਪਣੇ ਤਾਂ ਤੀਰ ਟਿਕਾਣੇ ਤੇ ਵੇਰੇ ਉਹਨਾਂ ਦਾ ਬੁਰਾ ਹਾਲ ਹੋਇਆ ਅੰਦਰਲੀ ਗੱਲ ਦੱਸਣੀ ਹੈ ਕਾਹਨਾਂ ਗੱਲ ਕਰਦੇ ਹੋ ਗੱਲ ਨਹੀਂ ਕਰਦੇ ਮਾਇਜੀ ਰੱਖਿਓ ਮੈਨੂੰ ਅਫਸਰਾਂ ਨੇ ਦੱਸਿਆ ਜੇ ਨਾਲ ਅਫਸਰ ਲਾਉਣੇ ਪੈਂਦੇ ਆ ਕਿਉਂਕਿ ਮੰਤਰੀ ਰਹੇ ਆ ਇਹ ਸੁਖਵੀਰ ਬਾਦਲ ਤੇ ਹਰਸਰਤ ਬਾਦਲ ਮੈਂ ਅਫਸਰ ਨੂੰ ਪੁੱਛਿਆ ਕਿਵੇਂ ਆ ਉਹ ਕਹਿੰਦਾ ਜੀ ਰੋਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਉਤੋਂ ਕਹਾਂ ਤੁਸੀਂ ਕਿ ਗਿੱਗਲੀ ਪਾਤੀ ਕਹਿੰਦਾ ਕੰਦਾ ਫੜਫੜ ਤੁਰਨ ਲੱਗੇ ਹੈਰੀ ਗੱਲਬਾਤ ਸੋ ਵੀਰੋ ਇਹ ਤੋਂ ਜਾਂ ਥੋੜਾ ਪ੍ਰਸਾਦ ਹੈ ਸਾਰਾ ਬੜਾ ਬਰਤਾਂ। ਸੋ ਇੱਥੇ ਆਮ ਆਦਮੀ ਪਾਰਟੀ ਸ਼ੁਰੂ ਇੱਥੋਂ ਹੋਈ ਸੀ। ਇਤੋਂ ਜਨਮ ਭੂਮੀ ਆਮ ਆਦਮੀ ਪਾਰਟੀ ਦੀ। ਤੇ ਜੇ ਤੁਸੀਂ ਕਹੋ ਮੇਰੀ ਕਲਾਕਾਰੀ ਦੀ ਸ਼ੁਰੂਆਤ ਇੱਥੋਂ ਹੀ ਸੀ। ਜਦੋਂ ਮੈਂ ਬੋਸ ਔਦਾਰਿਆਂ ਕਮਾਂਡ ਸਾਹਿਬ ਸੀਐਮਸੀ ਕੰਪਨੀ ਉੱਥੇ ਸ਼ੁਰੂਆਤ ਹੋਈ ਜਾਂਦ ਕੰਨਾ ਕਿ ਮੈਂ ਆਉਂਦਾ ਰਿਹਾ। ਸਾਰੇ ਆਪਣੀ ਦੇ ਤਾਂ। ਸੋ ਵੀਰੋ ਮੈਂ ਪਿੰਡਾਂ ਜਾ ਕੇ ਆਇਆ। ਮੈਂ ਬਾਜੇ ਤੋਂ ਆਇਆ ਕੱਲ ਪਰ ਕੱਲ ਮੈਂ ਗਿੱਦੜਵਾਏ ਸੀ ਰਾਮਪੁਰੇ ਫੂਲ ਸੀ ਬਰਣਾਣੇ ਸੀ ਅਬੋਰ ਸੀ ਤੁਸੀਂ ਯਕੀਨ ਕਰਿਓ ਲੋਕ ਕਹਿੰਦੇ ਐਸਾ ਝਾੜੂ ਫੇਰਨਾ ਜ਼ਿੰਦਗੀ ਚ ਦੁਵਾਰੇ ਲੀਡਰਾਂ ਨੇ ਆਪਦੇ ਘਰੇ ਜਿਹੜੀਆਂ ਝਾੜੂ ਵਾਲੀਆਂ ਨੇ ਉਹਨਾਂ ਨੂੰ ਹਟਾ ਦੇਣਾ ਸਿੱਧਾ ਕਰੇ ਪੋਚਾ ਲਾਇਆ ਕਰੋ ਝਾੜੂ ਨਾ ਲਾਇਆ ਕਰੋ ਰੋਣ ਲੱਗੇ ਪਏ ਨੇ ਰੋਣ ਹਰ ਸਿਰ ਉੱਚਾ ਕਰ ਇੱਕ ਦਿਨ ਅੱਖਾਂ ਗਿੱਲੀਆਂ ਕਰੀ ਬੈਠੀ ਸੀ ਮਗਾ ਹੱਸਦਾ ਵੀਂਦਾ ਜੀ ਅੱਖਾਂ ਹੀ ਗਿੱਲੀਆਂ ਹੋਈਆਂ ਨੇ 4 ਤਰੀਕ ਤੋਂ ਬਾਅਦ ਮੇਰੀ ਫੋਟੋ ਦੇਖ ਕੇ ਸਾਰਾ ਦਬਰ ਕੀਰ ਨੇ ਭਾਗ ਨਾਲੇ ਹਰਾਉਂਦਾ ਨਾਲੇ ਡਰਾਉਂਦਾ ਆਏ ਹੋ ਇਹਨਾਂ ਨੇ ਇਹ ਪ੍ਰਮਾਤਮਾ ਨੇ ਮੇਰੀ ਉਹ ਡਿਊਟੀ ਲਾਈ ਸੀ ਉਹ ਕਿਉਂ ਸੁਣਦੇ ਹੋ ਕਿ ਕਿਲੀ ਉਹਨਾਂ ਨੇ ਜਾਣ ਪਈ ਐ ਨਿਕਲੀ ਲਾ ਤਸੱਲੀ ਦਿਓ ਉਮੀਦਵਾਰ ਨੂੰ ਵੀ ਪਤਾ ਲੱਗੇ ਇਨਕਲਾਬ ਹੋ ਰੇ ਅੰਟੋਨੀਆ ਚੌਥੇ ਨੰਬਰ ਤੇ ਪਟਣਾ ਚੌਥੇ ਨੰਬਰ ਤੇ ਬਟਣਾ ਆਉਣਾ ਪਹਿਲੇ ਨੰਬਰ ਤੇ ਆ ਤਾਂ ਦਿੜਬਿਆਂ ਤੋਂ ਉਮੀਦ ਹੈ ਆਪਣੇ ਪਿੰਡ ਨੇ ਵੀ ਆਪਣੇ ਰਿਸ਼ਤੇਦਾਰੀਆਂ ਨੇ ਆ ਖੇਤਲਾ ਦਗਾਲ ਆ ਲਾੜ ਬੰਜਾਰਾ ਟਨੋਲੀ ਆ ਸ਼ੂਲਰ ਕਰਾਟ ਮੋੜ ਆਪਣੇ ਪਿੰਡ ਨੇ ਸਾਰੇ ਆਪਣੇ ਰਿਸ਼ਤੇਦਾਰੀਆਂ ਨੇ ਆ ਮੀਤ ਨੇ ਫੋਟੋ ਵਾਲ ਖੈਰਮ ਕਹਿੰਦਾ ਸੀ ਕਿ ਨਾ ਬਿਨਾਂ ਰੋਕੇ 10 ਪਿੰਡਾਂ ਦੇ ਨਾਂ ਲੈ ਕੇ ਦਿਖਾਈ ਤਿੰਨ ਲਏ ਸੀ ਆ ਸਾਜਲੀ ਆ ਕਰਾਚੋ ਆ ਸੁਗਰੇੜੀ ਆ ਸੱਗਾ ਪਿੰਡਾਂ ਦੇ ਨਾਂ ਨਹੀਂ ਯਾਦ ਸਾਡੀਆਂ ਰਿਸ਼ਤੇਦਾਰੀਆਂ ਸਾਡੀਆਂ ਸਾਰੇ ਯਾਰੀਆਂ ਦੋਸਤਾਂ ਇੱਥੇ ਨੇ ਸੋ ਵੀਰੋ ਕੀ ਕਹਿੰਦੀ ਅਬੀਬਾ ਫੇਰ ਕਿ ਕਿਕਲੀ ਕਲੀਰ ਦੀ ਪੁਰੀ ਹਾਲਤ ਮੇਰੀ ਤੇ ਸੁਖਵੀਰ ਦੀ ਗੱਲ ਕੋਈ ਆਵੇ ਨਾ ਵੋਟ ਕੋਈ ਧਿਆਵੇ ਨਾ ਉਹ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਢਿੰਡੇ ਤੋਂ ਜਿਹੜੇ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ੱਤਲ ਨਹੀਂ ਉਹ ਬਿਜਲੀ ਦਾ ਕੋਈ ਬਿੱਲ ਨਹੀਂ ਉਹ ਕੱਸੀਆਂ ਸੋਆਂ ਚ ਪਾਣੀ ਐ ਉਹ ਨੌਕਰੀਆਂ ਦੇਣ ਵਾਲੀ ਤਾਂ ਲਾਖੀ ਕਹਾਣੀ ਐ ਲੋਕ ਬੋਲਣ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਾਭ ਚਾਹੁੰਦੇ ਸੀ ਗੋਦ ਘਾਣੇ ਜੁੰਦੇ ਸੀ ਤੋਂ ਵੱਡੇ ਵੱਡਸਾ ਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਨੰਦ ਦੀ ਫੱਟੀ ਜੀਜੇ ਸਾਲੇ ਨੇ ਪੁੱਛੀ ਐ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੇ ਰਵੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜਵੇ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜਵੇ ਫੁੱਫੜ ਜੀ ਦਾ ਕੰਮ ਕਰਤਾ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਬੋਟਾ ਵਾਲੀ ਇੱਕ ਜੂਨ ਦੇ ਅਸੀਂ ਮੌਜਬਰੀ ਲੁੱਟੀ ਆ ਕੁੱਗੀ ਛੱਤਰਾਂ ਕੁੱਟੀਆਂ ਪਰ ਸਾਡੀ ਜੜ ਹੁਣ ਸਤੌਜ ਵਾਲੇ ਮਾਨ ਨੇ ਮੁਟੀਏ ਲਾ ਫਿਰ 4 ਤਰੀਕ ਤੋਂ ਬਾਅਦ ਦਿਨ ਪਿਆਲੇ ਅਕਾਲੀ ਦਲ ਦੀ ਰਾਂਗ ਦੀ ਜੋ ਪੱਕੀਆਂ ਹੀ ਛੁੱਟੀ ਆ ਬੋਲੇ ਾਰੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਦਾ ਜਿਨ੍ਹਾਂ ਨੂੰ ਤੁਸੀਂ ਬਹੁਤ ਸ ਪਿਆਰ ਕਰਦੇ ਹੋ ਤੇ ਜਿਨ੍ਹਾਂ ਨੇ ਦੋ ਸਾਲ ਚੋਂ ਕਰਕੇ ਦਿਖਾਇਆ ਜਿੰਨੀਆਂ ਸਰਕਾਰਾਂ ਇੱਥੇ ਆਈਆਂ ਗਈਆਂ ਜਿਹੜੀਆਂ ਆਪਣੇ ਪਹਿਲੇ ਦੋ ਸਾਲ ਚ 20 ਪੈਸੇ ਕੰਮ ਵੀ ਨਹੀਂ ਕਰ ਸਕੀਆਂ ਸੋ ਭਰਾ ਮੇਰੇ ਉਹ ਢਿੜਬਿਆਂ ਲੋ ਮੈਂ ਤੁਹਾਨੂੰ ਸਰਕਾਰ ਦੇ ਕੰਮਾਂ ਦੇ ਕਰਕੇ ਵੀ ਬੇਨਤੀ ਕਰਦਾ ਤੇ ਵਾਕੀ ਇਹ ਲੜਾਈ ਜਿਹੜੀ ਦੇਸ਼ ਦੇ ਲੋਕਤੰਤਰ ਨੂੰ ਬਚਾਉਂਦੀ ਹੈ ਜਿਹੜੀ ਫਿਰਕਾਪ੍ਰਸਤਤਾ ਨੇ ਜਿਹੜੀਆਂ ਲੋਕਾਂ ਨੂੰ ਧਰਮਾਂ ਦੇ ਨਾਂ ਤੇ ਵੰਡਣ ਦਾ ਕੰਮ ਕਰਨ ਦੀ ਹੈ ਉਹਨਾਂ ਤੋਂ ਆਪ ਸਾਡਾ ਆਪਸੀ ਜਿਹੜਾ ਪਾਈਚਾਰਾ ਉਹ ਬਚਾਉਣ ਦੀ ਤੇ ਪੰਜਾਬ ਨੂੰ ਦੇਸ਼ ਨੂੰ ਅੱਗੇ ਜਾ ਕੇ ਜਾਣ ਦੀ ਲੜਾਈ ਹੈ ਸੋ ਮੈਂ ਹੀ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰੋ ਤੇ ਉਹਨਾਂ ਨਾਲ ਹੀ ਇੱਕ ਤਰੀਕ ਨੂੰ 4 ਨੰਬਰ ਦਾ ਬਟਨ ਦਬਾ ਕੇ ਮੁੱਖ ਮੰਤਰੀ ਸਾਹਿਬ ਦਾ ਮੇਰਾ ਹਰਪਾਲ ਸਿੰਘ ਚੀਮਾ ਜੀ ਦਾ ਸਾਥ ਦਿਓ ਤੇ ਮੈਂ ਵਾਅਦਾ ਕਰਦਾ ਕਿ ਮੈਂ ਪਹਿਲਾਂ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਈਆਂ ਚਾਹੇ ਐਮਐਲਏ ਰਿਹਾ ਚਾਹੇ ਮੰਤਰੀ ਰਿਹਾ ਤੇ ਵਾਦਾ ਕਰਦਾ ਕਿ ਬਤੌਰ ਮੈਂਬਰ ਪਾਰਲੀਮੈਂਟ ਵੀ ਚਾਹੇ ਮਜ਼ਦੂਰਾਂ ਦੀ ਲੜਾਈ ਹੈ ਚਾਹੇ ਕਿਸਾਨਾਂ ਦੀ ਲੜਾਈ ਹੈ ਚਾਹੇ ਵਪਾਰੀਆਂ ਦੀ ਲੜਾਈ ਹੈ ਇਹ ਤੁਹਾਡਾ ਸੰਗਰੂਰ ਦਾ ਮੁੰਡਾ ਤਕੜਾ ਹੋ ਕੇ ਜਾ ਕੇ ਉੱਥੇ ਲੜਾਈ ਲੜੂਗਾ ਤੇ ਛੋਟੇ ਮਸਲੇ ਜਿਹੜੇ ਆ ਉਹ ਹੱਲ ਕਰਵਾ ਕੇ ਦੇਊਗਾ ਬਹੁਤ ਬਹੁਤ ਧੰਨਵਾਦ ਵਾਈਗੁਰ ਜੀ